ਦੇਖੋ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਵੀ ਜਿਹੜੇ ਸਾਡੇ ਰਿਟਰਨਿੰਗ ਅਫਸਰ ਜੀ, ਉਹਨਾਂ ਨੇ ਅੱਖੋਂ ਪਰੋਖੇ ਕੀਤਾ ਹੈ। ਅਮਰਿੰਦਰ ਸਿੰਘ ਮੋਨੂ ਸਾਡੇ ਨਿਊ ਰਾਜਗੁਰੂ ਨਗਰ ਤੋਂ ਕੈਂਡੀਡੇਟ ਨੇ। ਇਹਨਾਂ ਦੇ ਜਿਹੜੇ ਕਾਗਜ਼ ਹੈ, ਸਾਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਕਿ ਰੱਦ ਹੋ ਗਏ ਜਾਂ ਐਕਸੈਪਟ ਕਰ ਲਏ, ਕਿਉਂਕਿ ਜਿਹੜੀ ਰਿਪੋਰਟ ਇਹਨਾਂ ਨੇ ਲਿਸਟ ਲਾਈ ਹੈ, ਉਹਦੇ ਵਿੱਚ ਲਿਖਿਆ ਗਿਆ ਕਿ ਐਫੀਡੈਵਿਟ ਦੀ ਵੈਰੀਫਿਕੇਸ਼ਨ ਆਉਣ ਤੇ ਡਿਸਾਈਡ ਕੀਤਾ ਜਾਊਗਾ। ਇਹ ਕਿੱਥੋਂ ਦੀਆਂ ਇੰਸਟਰਕਸ਼ਨ ਨੇ? ਆਹ ਇੰਸਟਰਕਸ਼ਨ ਨੇ 29/9/2024 ਦੀਆਂ, ਇਲੈਕਸ਼ਨ ਕਮਿਸ਼ਨ ਦੀਆਂ। ਇਹਦੇ ਵਿੱਚ ਬਿਲਕੁਲ ਕਲੀਅਰ ਲਿਖਿਆ ਹੋਇਆ ਹੈ ਕਿ in order to make the process of preparing affidavits pertaining to no dues regarding unauthorized occupation of property, it is decided, directed that the affidavits which are issued under the very, ਜਦੋਂ ਇਹਦੇ ਵਿੱਚ ਵੈਰੀਫਿਕੇਸ਼ਨ ਕਰਕੇ ਉਹਨਾਂ ਨੇ ਲਿਖਿਆ ਨੋਟਰੀ ਪਬਲਿਕ ਤੋਂ ਕਰਾ ਕੇ, ਫਿਰ ਦੁਬਾਰਾ ਵੈਰੀਫਿਕੇਸ਼ਨ ਕਰਾਉਣ ਦੀ ਕੀ ਲੋੜ ਹੈ? ਇਹ ਸਾਡੇ ਕਈ ਆਰਓਜ਼ ਨੇ ਐਫੀਡੇਵਿਟ ਨੂੰ ਵੀ ਵੈਰੀਫਿਕੇਸ਼ਨ ਕਰਾਉਣ ਲਈ ਭੇਜਤਾ, ਜਦ ਕਿ ਆ ਕਲੀਅਰ ਕੱਟ ਇੰਸਟਰਕਸ਼ਨਸ ਨੇ। ਇਹੋ ਜਿਹੇ ਮਸਲੇ ਮੈਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ, ਡੀਸੀ ਸਾਹਿਬ ਨੂੰ ਮਿਲਣ ਚੱਲੇ ਆ। ਮੈਡਮ ਪੂਨਮ ਜਿਹੜੇ ਸਾਡੇ ਐਸਡੀਐਮ ਵੈਸਟ ਨੇ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕੀਤੀ ਹੈ।
ਕਿੰਨੇ ਕੁ ਫਾਰਮ ਸਰ ਰੱਦ ਕਰ ਦਿੱਤੇ ਗਏ ਨੇ, ਕਿੰਨੇ?
ਦੇਖੋ, ਸਾਡੇ ਜਿਹੜੇ ਮੋਤਬਰ ਬੰਦੇ ਸੀਗੇ, ਉਹ ਤਾਂ ਉਹਨਾਂ ਦੇ ਕਾਫੀ ਰੱਦ ਕਰ ਦਿੱਤੇ। ਲਾਡੀ ਜੱਸੜ ਹੈ, ਉਹਦੇ 'ਚ ਲਿਖ ਦਿੱਤਾ, ਪਟਵਾਰੀ ਤੋਂ ਰਿਪੋਰਟ ਕਰਾ ਲਈ ਝੂਠੀ ਕਿ ਜੀ ਉਹਨੇ ਕੋਈ ਜਗ੍ਹਾ ਸਰਕਾਰੀ ਦੱਬੀ ਹੈ। ਬਿਲਕੁਲ ਹੀ ਨਹੀਂ ਕੋਈ ਸਰਕਾਰੀ ਜਗ੍ਹਾ ਦੱਬੀ ਹੋਈ। ਇਸੇ ਤਰ੍ਹਾਂ ਹੀ ਆਹ ਕੁਲਦੀਪ ਸਿੰਘ ਆ ਸਾਡਾ ਬਾਰਨਹਾੜਾ ਮੇਨ ਬੰਦਾ, ਉਹਦਾ ਐਨਓਸੀ ਓਰੀਜਨਲ ਦੇਤਾ ਇਹਨਾਂ ਨੇ, ਨੰਬਰ ਲੱਗਿਆ ਲਿਸਟਾਂ ਵਿੱਚ, ਬੀਡੀਪੀਓ ਨੇ ਰਿਪੋਰਟ ਕਰ ਦਿੱਤੀ ਝੂਠੀ, ਇਹ ਤਾਂ ਜੀ ਜਾਲੀ ਨੇ। ਅੱਛਾ, ਉਹ ਸਾਡਾ ਲਲਤੋਂ ਵਾਲਾ ਕੇਸ ਆ ਮੁੰਡਾ, ਉਹਦਾ ਉਹ ਮੁੰਡਾ ਫਰੈਸ਼ ਆ, ਕੋਈ ਉਹਦੇ ਕੋਲੇ ਸਰਕਾਰੀ ਜਗ੍ਹਾ ਨਹੀਂ, ਕੋਈ ਪੰਚਾਇਤੀ ਜਗ੍ਹਾ ਨਹੀਂ। ਪਟਵਾਰੀ ਨੇ ਰਿਪੋਰਟ ਕਰ ਦਿੱਤੀ ਕਿ ਜੀ ਇਹ ਤਾਂ ਸਰਕਾਰੀ ਜਗ੍ਹਾ ਦੇ, ਪੰਚਾਇਤੀ ਲੈਂਡ ਦੇ ਉੱਤੇ ਕਬਜ਼ਾ ਹੈ ਹੀ ਕੋਈ ਨਹੀਂ। ਅਸੀਂ ਪਟਵਾਰੀ ਨਾਲ ਕੱਲ ਕਾਲ ਕੀਤੀ, ਉਹ ਕਹਿੰਦਾ ਜੀ ਮੇਰੀ ਤਾਂ ਰਿਪੋਰਟ ਹੀ ਹੈ ਨਹੀਂ।
ਫਿਰ ਕੀ ਇਸ ਦੇ ਸੰਬੰਧ ਵਿੱਚ ਕਿਸ ਨੂੰ ਕੰਪਲੇਂਟ ਕੀਤੀ ਹੈ?
ਅਸੀਂ ਕੰਪਲੇਂਟ ਕੀਤੀ, ਅਸੀਂ ਡੀਸੀ ਨੂੰ ਵੀ ਕਿਹਾ। ਕੱਲ ਰਾਜਾ ਵੜਿੰਗ ਸਾਹਿਬ ਆਏ ਸੀ, ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਸਾਰੇ ਆਰਓਜ਼ ਨਾਲ ਗੱਲ ਕੀਤੀ ਹੈ। ਆਰਓਜ਼ ਨੇ ਆਪਣੀ ਡਿਊਟੀ ਬਿਲਕੁਲ ਠੀਕ ਨਹੀਂ ਨਿਭਾਈ ਕਈਆਂ ਨੇ, ਮੈਂ ਨਹੀਂ ਕਹਿੰਦਾ ਸਾਰਿਆਂ ਨੇ। ਜਦੋਂ ਐਫੀਡੇਵਿਟ ਕਲੀਅਰ ਕੱਟ ਇੰਸਟਰਕਸ਼ਨ ਇਹਨੂੰ ਫੋਲੋ ਨਹੀਂ ਕਰ ਰਹੇ ਆਰਓਜ਼, ਹੋਰ ਕੀ ਕਰਨਗੇ? ਇਹ ਆਰਓ ਦੀ ਪਾਵਰ ਹੁੰਦੀ ਹੈ, ਜੇ ਬੀਡੀਪੀਓ ਨੇ ਰਿਪੋਰਟ ਕੀਤਾ, ਫਿਰ ਉਹਦੀ ਕਿਉਂ ਨਹੀਂ ਵੈਰੀਫਿਕੇਸ਼ਨ ਕਰਾਉਂਦੇ? ਇੱਕ ਰਿਪੋਰਟ ਦੇ ਉੱਤੇ ਕਾਗਜ਼ ਰਿਜੈਕਟ ਕਰ ਦਿੱਤੇ, ਕਿਉਂਕਿ ਇਹ ਕਰਨਾ ਚਾਹੁੰਦੇ ਸੀ।
ਸਰ, ਕੀ ਮਿਲੀ ਭਗਤ ਨਾਲ ਹੋ ਰਿਹਾ?
100% ਮਿਲੀ ਭਗਤ ਹੈ। ਹੋਰ ਕਿਤੇ ਕਿਸੇ ਅਫਸਰ ਦੀ ਕਿਤੇ ਜੁਰਤ ਹੈ ਕਿ ਉਹ ਗਲਤ ਕੰਮ ਕਰ ਜੇ? ਬੜੇ ਅਫਸਰਾਂ ਨੇ ਅਸੀਂ ਉਹਨਾਂ ਨੂੰ ਤਿਆਰੀ ਕਰ ਰਹੇ ਹਾਂ ਕੋਰਟ ਵਿੱਚ ਲੈ ਕੇ ਜਾਣ ਦੀ, ਉਹਨਾਂ ਸਾਰੇ ਅਫਸਰਾਂ ਨੂੰ ਕੋਰਟ 'ਚ ਲੈ ਕੇ ਜਾਵਾਂਗੇ।
ਸਰ, ਕਈ ਜਗ੍ਹਾ ਦੇ ਉੱਤੇ ਜਿਹੜੇ ਮਾਮਲੇ ਸਾਹਮਣੇ ਆਏ, ਜਿੱਦਾਂ ਖੰਨੇ ਦੇ ਵਿੱਚ ਘੁੰਗਰਾਲੀ ਬਣਦਾ, ਕਹਿੰਦੇ ਕਿ 10-10 ਜਿਹੜੇ ਰਿਜੈਕਸ਼ਨ ਕਰ ਦਿੱਤੀ ਜਿਹੜੇ ਨੋਮੀਨੇਸ਼ਨ ਸੀਗੀ, ਕਿ ਇੱਕ ਬੰਦੇ ਨੂੰ ਜੇਤੂ ਪਰਿਵਾਰ ਕਰਵਾ ਦਿੱਤਾ।
ਦੇਖੋ, ਇਹ ਬੜੀਆਂ ਥਾਵਾਂ ਤੇ ਹੋਇਆ, ਇਕੱਲਾ ਖੰਨੇ ਹੀ ਨਹੀਂ ਹੋਇਆ, ਸਾਰੇ ਪੰਜਾਬ 'ਚ ਇਹੋ ਜਿਹੀਆਂ ਗੱਲਾਂ ਹੋਈਆਂ ਨੇ।
ਸਾਰੇ ਪੰਜਾਬ 'ਚ ਹੋ ਰਿਹਾ। ਸਾਡੇ ਬੜੇ ਐਸੇ ਪੰਚ ਆਹ ਸਾਡੇ ਸੁਖਦੇਵ ਇੱਥੇ ਖੜਾ ਹੋਣਾ ਆ ਸਰਪੰਚ ਸਤਜੋਤ ਨਗਰ ਤੋਂ, ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਕੀਤਾ। ਉਹ ਮੋਹਨ ਸਿੰਘ ਸਰਪੰਚ ਆ, ਉਹਦੇ ਵਿੱਚ ਤਾਂ ਬੀਡੀਪੀਓ ਨੂੰ ਬੀਡੀਪੀਓ ਕਹਿੰਦਾ ਤੈਨੂੰ ਐਨਓਸੀ ਨਹੀਂ ਦੇਣੀ ਮੈਂ। ਯਾਰ, what is this? ਮੈਂ ਤਾਂ ਹੈਰਾਨ ਆ ਕਿ ਇਹੋ ਜਿਹਾ ਵੀ ਕਦੇ, ਮੈਂ ਤਾਂ ਕਦੇ ਕੰਮ ਇਹੋ ਜਿਹਾ ਦੇਖਿਆ ਨਹੀਂ ਸੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਸਰਪੰਚੀ ਚੋਣਾਂ ਦੇ ਵਿੱਚ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਤੇ ਹਲੇ ਨਗਰ ਨਿਗਮ ਦੇ ਚੋਣ ਆਣੇ ਤੇ ਉਹਦੇ ਵਿੱਚ ਕਿਸ ਤਰ੍ਹਾਂ ਦੀ?
ਨਹੀਂ, ਇਹ ਤਾਂ ਦੇਖੋ ਇਲੈਕਸ਼ਨ ਕਮਿਸ਼ਨ ਨੇ ਦੇਖਣਾ, ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ। ਜੇ ਇਲੈਕਸ਼ਨ ਕਮਿਸ਼ਨ ਹੀ ਧੱਕਾ ਕਰਾਉਣਾ ਚਾਹੁੰਦਾ ਤਾਂ ਕਰਵਾ ਲਵੇ।
ਸਰ, ਬੀਤੇ ਦਿਨ ਇੱਕ ਗੋਲੀ ਦਾ ਚੱਲਣ ਦਾ ਵੀ ਮਾਮਲਾ ਜਿਹੜਾ ਸ਼ਨੀਵਾਰ ਨੂੰ ਸਾਹਮਣੇ ਸੀ ਜਲਾਲਾਬਾਦ ਦੇ ਵਿੱਚ ਸਰਪੰਚੀ ਚੋਣਾਂ ਦੇ ਦੌਰਾਨ।
ਦੇਖੋ, ਬਹੁਤ ਮਾੜੀ ਗੱਲ ਹੈ। ਮੈਂ ਪਾਰਟੀ ਲੈਵਲ ਤੋਂ ਉੱਪਰ ਕਹਿਣਾ, ਚਾਹੇ ਕਿਸੇ ਵੀ ਪਾਰਟੀ ਦਾ ਬੰਦਾ ਹੈ, ਤਾਂ ਇਨਸਾਨ ਆ ਨਾ। ਜਿਹੜਾ ਗੋਲੀ ਚਲਾਉਂਦਾ, ਜਿਹਦੇ ਤੇ ਚਲਾਉਂਦਾ, ਇਹੋ ਜਿਹੀਆਂ ਵਾਰਦਾਤਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਪੰਜਾਬ ਦੇ ਸਾਡੇ ਸਾਰੇ ਪੰਜਾਬੀ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੂੰਗਾ, ਇਲੈਕਸ਼ਨਾਂ ਹੋ ਜਾਣਗੀਆਂ, ਨਿਬੜ ਜਾਣਗੀਆਂ, ਤੁਸੀਂ ਆਪਣੇ ਪਰਿਵਾਰ ਕਿਉਂ ਖਰਾਬ ਕਰਦੇ ਹੋ? ਇਹ ਪੋਲੀਟੀਕਲ ਬੰਦਿਆਂ ਨੇ ਇਹੋ ਜਿਹਾ ਕੁਝ ਕਰਾ ਕੇ ਆਪ ਸੌਂ ਜਾਣਾ ਤੇ ਸਾਡੇ ਜਿਹੜੇ ਬੰਦੇ ਨੇ ਵਿਚਾਰੇ ਉਹ ਰੁਲਦੇ ਫਿਰਨਗੇ, ਚਾਹੇ ਉਹ ਹਸਪਤਾਲਾਂ 'ਚ ਪਏ ਹੋਣ, ਚਾਹੇ ਉਹ ਅਦਾਲਤਾਂ 'ਚ ਪਏ ਹੋਣ।
ਜਿਹੜੇ ਨਾਮਜ਼ਦਗੀ ਪੱਤਰ ਜਿਹੜੇ ਭਰੇ ਗਏ ਨੇ, ਕਿੰਨੇ ਉਹਨਾਂ ਦੇ ਵਿੱਚੋਂ ਜਿਹੜੀ ਹੈ ਜਿਨ੍ਹਾਂ ਦੀ ਰਿਜੈਕਸ਼ਨ ਹੋਈ ਹੈ, ਕੀ ਹੁਣ ਤੱਕ ਦੀ ਜਿਹੜੀ ਰਿਪੋਰਟ ਹੈ?
ਇਹ ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੀਆਂ ਕੱਲ੍ਹ ਦੀ ਸਾਡੀ ਸਕਰੂਟਨੀ ਰਿਪੋਰਟ ਸੀਗੀ, ਉਸ ਸੰਬੰਧੀ ਜਿਹੜੀ ਅਸੀਂ ਸਾਰੀ ਡਿਟੇਲ ਜਿਹੜੀ ਹੈ, ਕਿੰਨੇ ਆਪਣੇ ਐਕਸੈਪਟ ਹੋਏ ਆ, ਕਿੰਨੇ ਰਿਜੈਕਟ ਹੋਏ ਆ, ਉਹ ਅਸੀਂ ਜਿਹੜੇ ਸੰਬੰਧਿਤ ਸੀਓ ਦੇ ਉਹਨਾਂ ਦਫ਼ਤਰਾਂ 'ਚ ਦਿੱਤੀ ਹੈ। ਪਲੱਸ ਆਰਓਜ਼ ਨੂੰ ਵੀ ਕਹਿ ਦਿੱਤਾ, ਉਸ ਨਾਲ ਸੰਬੰਧਿਤ ਜਿਹੜੀ ਡਿਟੇਲ ਹੈ ਜਿੰਨੇ ਵੀ ਆਪਣੇ ਕੈਂਡੀਡੇਟ ਨੇ ਉਹਨਾਂ ਨਾਲ ਸਾਂਝੀ ਕਰ ਦਿੱਤੀ ਜਾਵੇ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਮਿਸ ਇਨਫੋਰਮੇਸ਼ਨ ਜਾਂ ਕਿਸੇ ਤਰ੍ਹਾਂ ਦੀ ਕੋਈ ਲੈਕ ਆਫ ਇਨਫੋਰਮੇਸ਼ਨ ਉਹ ਨਾ ਰਹੇ। ਉਸ ਸੰਬੰਧੀ ਜਿਹੜੀ ਰਿਪੋਰਟ ਆ ਅਸੀਂ ਮੀਡੀਆ ਨਾਲ ਵੀ ਸਾਂਝੀ ਕਰ ਦੇਵਾਂਗੇ।
ਪਰ ਸਰ, ਕੁਲਦੀਪ ਸਿੰਘ ਵੈਦ ਬਾਹਰ ਖੜੇ ਨੇ, ਕਾਂਗਰਸ ਦੇ ਆਗੂ ਨੇ, ਉਹ ਕਹਿੰਦੇ ਕਿ ਜਾਣਬੁੱਝ ਕੇ ਜਿਹੜੀ ਰਿਜੈਕਸ਼ਨਾਂ ਕੀਤੀਆਂ ਜਾ ਰਹੀਆਂ ਨੇ, ਕੀ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ, ਕਹਿੰਦੇ ਪਟਵਾਰੀ ਦੀਆਂ ਝੂਠੀਆਂ ਰਿਪੋਰਟਾਂ, ਕਹਿੰਦੇ ਪਟਵਾਰੀ ਮਨਾ ਕਰਦਾ ਪਿਆ।
ਦੇਖੋ ਜੀ, ਇਸ ਸੰਬੰਧੀ ਜਦੋਂ ਅਸੀਂ ਆਪਣੇ ਹਰ ਕਲਸਟਰ ਦੇ ਉੱਪਰ RO ARO ਲਗਾਏ ਨੇ, ਉਹ ਸਾਰੀ ਜ਼ਿੰਮੇਵਾਰੀ RO ARO ਦੀ ਹੈ ਇੱਕ ਇੱਕ ਚੀਜ਼ ਚੰਗੀ ਤਰ੍ਹਾਂ ਚੈੱਕ ਕਰਨੀ। ਜਿਸ ਤਰ੍ਹਾਂ ਤੁਹਾਡੇ ਥਰੂ ਸਾਨੂੰ ਇਹ ਇਨਫੋਰਮੇਸ਼ਨ ਹੁਣ ਮਿਲੀ ਹੈ ਕਿ ਜਿਹੜੇ ਝੂਠੀਆਂ ਰਿਪੋਰਟਾਂ ਕੀਤੀਆਂ ਜਾ ਰਹੀਆਂ ਜਾਂ ਝੂਠੀਆਂ ਐਨਓਸੀ ਦਿੱਤੀਆਂ ਜਾ ਰਹੀਆਂ ਜਾਂ ਕਿਸੇ ਤਰ੍ਹਾਂ ਦੀ ਕੋਈ ਰਿਪੋਰਟ ਹੈ, ਇਸ ਸੰਬੰਧੀ ਅਸੀਂ ਸਖਤ ਤੋਂ ਸਖਤ ਹਦਾਇਤ ਆਪਣੇ ਆਰਓ ਨੂੰ ਦਿੱਤੀ ਹੋਈ ਹੈ, ਜੋ ਵੀ ਔਨ ਮੈਰਿਟ ਹੈ ਉਹ ਕੀਤਾ ਜਾਏ। ਕਿਸੇ ਤਰ੍ਹਾਂ ਦੀ ਕੋਈ ਗਲਤ ਜਿਹੜੀ ਇਨਫੋਰਮੇਸ਼ਨ, ਕੋਈ ਡਿਟੇਲ ਹੈ, ਉਹ ਨਾ ਐਕਸੈਪਟ ਕੀਤੀ ਜਾਏ, ਨਾ ਉਸੇ ਬੇਸ ਤੇ ਕਿਸੇ ਦਾ ਕੋਈ ਰਿਜੈਕਟ ਕੀਤਾ ਜਾਏ।
ਸਰ, ਜੋ ਰਿਜੈਕਸ਼ਨ ਹੋਈ, ਬਾਹਰ ਖੜੇ ਨੇ ਉਮੀਦਵਾਰ ਵੀ ਖੜੇ ਨੇ ਜਿਨ੍ਹਾਂ ਦੇ ਰਿਜੈਕਟ ਕੀਤੀ, ਉਹ ਕਹਿੰਦੇ ਸਾਡਾ ਹੁਣ ਤੱਕ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਸੀ, ਕਹਿੰਦੇ ਨਾ ਅਸੀਂ ਕਦੇ ਚੁਣੇ ਗਏ, ਕਹਿੰਦੇ ਫਿਰ ਕਿਸ ਤਰ੍ਹਾਂ ਪੰਚਾਇਤੀ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਹਨੂੰ ਦੁਬਾਰਾ ਜਾਂਚਿਆ ਜਾਊਗਾ ਜਾਂ ਸਮਾਂ ਜਿਹੜਾ ਵਾ ਕਿਉਂਕਿ?
ਦੇਖੋ ਜੀ, ਇਸ ਸੰਬੰਧੀ ਜਿਹੜੀ ਆ ਸਾਡੀ ਸਕਰੂਟਨੀ ਰਿਪੋਰਟ ਤਾਂ ਚਲੀ ਗਈ ਹੋਈ ਹੈ।
ਹਾਂਜੀ।
ਬਟ ਫਿਰ ਵੀ ਮਤਲਬ ਕਿ ਅਸੀਂ ਸਾਡੇ ਜਿੰਨੇ ਵੀ ਕੰਟਰੋਲਿੰਗ ਅਫਸਰ ਲਾਏ ਨੇ, ਉਹਨਾਂ ਨਾਲ ਬਾਰ-ਬਾਰ ਰੋਜ਼ ਸਵੇਰੇ ਸ਼ਾਮ ਸਾਡੀ ਮੀਟਿੰਗ ਇਸ ਸੰਬੰਧੀ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ, ਸਾਰਾ ਸਮੂਥਫੁਲੀ ਹੋਣਾ ਚਾਹੀਦਾ। ਫਿਰ ਵੀ ਜੇ ਕਿਸੇ ਨੂੰ ਲੱਗਦਾ ਕਿ ਮੇਰੀ ਕੋਈ ਰਿਪੋਰਟ ਦਾ ਮੇਰੇ ਕੋਲ ਉਹਦੇ ਬੇਸ ਦੇ ਵਿੱਚ ਮੈਨੂੰ ਰਿਜੈਕਟ ਕਰ ਦਿੱਤਾ ਗਿਆ ਜਾਂ ਮੇਰੀ ਦਰਖਾਸਤ ਨਹੀਂ ਸੁਣੀ ਗਈ, ਉਸ ਸੰਬੰਧੀ ਅਸੀਂ ਥੱਲੇ ਜਿਹੜਾ ਆਪਣਾ ਰੀਜ਼ਨ ਮੰਗਣ ਲਈ ਅਸੀਂ ਕੰਟਰੋਲਿੰਗ ਅਫਸਰਾਂ ਨੂੰ ਲੈਟਰਾਂ ਵੀ ਕਰ ਚੁੱਕੇ ਹਾਂ। ਜਵਾਬ ਦਾਵਾ ਜਿਹੜਾ ਵਿਦਇਨ 24 ਆਵਰਸ ਲੈ ਕੇ ਇਸ ਸੰਬੰਧੀ ਜਿਹੜੀ ਆ ਆਪਣਾ ਜਿੰਨੇ ਵੀ ਦਰਖਾਸਤ ਪਾਈ ਆ ਉਸ ਨੂੰ ਜਾਣੂ ਕਰਵਾ ਦਿੱਤਾ ਜਾਵੇ।
ਸਰ, ਕਿੰਨੀਆਂ ਕੁ ਫਾਈਲਾਂ ਜਿਹੜੀਆਂ ਅਸੈਪਟ ਕੀਤੀਆਂ ਗਈਆਂ ਫਿਲਹਾਲ?
ਦੇਖੋ ਜੀ, ਸਾਡੀਆਂ ਟੋਟਲ ਫਾਈਲਸ ਦੀ ਜਿਹੜੀ ਡਿਟੇਲ ਹੈ, ਇਹ ਤੁਹਾਨੂੰ ਮੈਂ ਇਸ ਤੋਂ ਬਾਅਦ ਜਿਹੜੀ ਆਪਣੇ ਵੀਸੀ ਤੋਂ ਬਾਅਦ ਸਾਰੀ ਸਾਂਝੀ ਕਰ ਦੇਵਾਂਗਾ, ਉਹ ਤੁਸੀਂ ਆਪਣੇ ਮੀਡੀਆ ਦੇ ਨਾਲ ਸ਼ੇਅਰ ਕਰ ਸਕਦੇ ਹੋ।
ਉਹ ਕੀ ਕਾਰਨ ਹੈ?
ਦੇਖੋ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਵੀ ਜਿਹੜੇ ਸਾਡੇ ਰਿਟਰਨਿੰਗ ਅਫਸਰ ਜੀ ਉਹਨਾਂ ਨੇ ਅੱਖੋਂ ਪਰੋਖੇ ਕੀਤਾ। ਅਮਰਿੰਦਰ ਸਿੰਘ ਮੋਨੂ ਸਾਡੇ ਨਿਊ ਰਾਜਗੁਰੂ ਨਗਰ ਤੋਂ ਕੈਂਡੀਡੇਟ ਨੇ। ਇਹਨਾਂ ਦੇ ਜਿਹੜੇ ਕਾਗਜ਼ ਹੈ, ਸਾਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਕਿ ਰੱਦ ਹੋ ਗਏ ਜਾਂ ਐਕਸੈਪਟ ਕਰ ਲਏ, ਕਿਉਂਕਿ ਜਿਹੜੀ ਰਿਪੋਰਟ ਇਹਨਾਂ ਨੇ ਲਿਸਟ ਲਾਈ ਹੈ ਉਹਦੇ ਵਿੱਚ ਲਿਖਿਆ ਗਿਆ ਕਿ ਐਫੀਡੈਵਿਟ ਦੀ ਵੈਰੀਫਿਕੇਸ਼ਨ ਆਉਣ ਤੇ ਡਿਸਾਈਡ ਕੀਤਾ ਜਾਊਗਾ। ਇਹ ਕਿੱਥੋਂ ਦੀਆਂ ਇਨਸਟਰਕਸ਼ਨ ਨੇ? ਆਹ ਇਨਸਟਰਕਸ਼ਨ ਨੇ 29/9/2024 ਦੀਆਂ ਇਲੈਕਸ਼ਨ ਕਮਿਸ਼ਨ ਦੀਆਂ। ਇਹਦੇ ਵਿੱਚ ਬਿਲਕੁਲ ਕਲੀਅਰ ਲਿਖਿਆ ਹੋਇਆ ਹੈ ਕਿ in order to make the process of preparing affidavits pertaining to no dues regarding unauthorized occupation of property, it is decided, directed that the affidavits which are issued under the ਜਦੋਂ ਇਹਦੇ ਵਿੱਚ ਵੈਰੀਫਿਕੇਸ਼ਨ ਕਰਕੇ ਉਹਨਾਂ ਨੇ ਲਿਖਿਆ ਨੋਟਰੀ ਪਬਲਿਕ ਤੋਂ ਕਰਾ ਕੇ, ਫਿਰ ਦੁਬਾਰਾ ਵੈਰੀਫਿਕੇਸ਼ਨ ਕਰਾਉਣ ਦੀ ਕੀ ਲੋੜ ਹੈ? ਇਹ ਸਾਡੇ ਕਈ ਆਰਓਜ਼ ਨੇ ਐਫੀਡੇਵਿਟ ਨੂੰ ਵੀ ਵੈਰੀਫਿਕੇਸ਼ਨ ਕਰਾਉਣ ਲਈ ਭੇਜਤਾ, ਜਦ ਕਿ ਆ ਕਲੀਅਰ ਕੱਟ ਇਨਸਟਰਕਸ਼ਨਸ ਨੇ। ਇਹੋ ਜਿਹੇ ਮਸਲੇ ਮੈਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ, ਡੀਸੀ ਸਾਹਿਬ ਨੂੰ ਮਿਲਣ ਚੱਲੇ ਆ। ਮੈਡਮ ਪੂਨਮ ਜਿਹੜੇ ਸਾਡੇ ਐਸਡੀਐਮ ਵੈਸਟ ਨੇ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕੀਤੀ ਹੈ।
ਕਿੰਨੇ ਕੁ ਫਾਰਮ ਸਰ ਰੱਦ ਕਰ ਦਿੱਤੇ ਗਏ ਨੇ, ਕਿੰਨੇ?
ਦੇਖੋ, ਸਾਡੇ ਜਿਹੜੇ ਮੋਤਬਰ ਬੰਦੇ ਸੀਗੇ ਉਹ ਤਾਂ ਉਹਨਾਂ ਦੇ ਕਾਫੀ ਰੱਦ ਕਰ ਦਿੱਤੇ। ਲਾਡੀ ਜੱਸੜ ਹੈ, ਉਹਦੇ 'ਚ ਲਿਖ ਦਿੱਤਾ, ਪਟਵਾਰੀ ਤੋਂ ਰਿਪੋਰਟ ਕਰਾ ਲਈ ਝੂਠੀ ਕਿ ਜੀ ਉਹਨੇ ਕੋਈ ਜਗ੍ਹਾ ਸਰਕਾਰੀ ਦੱਬੀ ਹੈ। ਬਿਲਕੁਲ ਹੀ ਨਹੀਂ ਕੋਈ ਸਰਕਾਰੀ ਜਗ੍ਹਾ ਦੱਬੀ ਹੋਈ। ਇਸੇ ਤਰ੍ਹਾਂ ਹੀ ਆਹ ਕੁਲਦੀਪ ਸਿੰਘ ਆ ਸਾਡਾ ਬਾਰਨਹਾੜਾ ਮੇਨ ਬੰਦਾ, ਉਹਦਾ ਐਨਓਸੀ ਓਰੀਜਨਲ ਦੇਤਾ ਇਹਨਾਂ ਨੇ, ਨੰਬਰ ਲੱਗਿਆ ਲਿਸਟਾਂ ਵਿੱਚ, ਬੀਡੀਪੀਓ ਨੇ ਰਿਪੋਰਟ ਕਰ ਦਿੱਤੀ ਝੂਠੀ, ਇਹ ਤਾਂ ਜੀ ਜਾਲੀ ਨੇ। ਅੱਛਾ, ਉਹ ਸਾਡਾ ਲਲਤੋਂ ਵਾਲਾ ਕੇਸ ਆ ਮੁੰਡਾ, ਉਹਦਾ ਉਹ ਮੁੰਡਾ ਫਰੈਸ਼ ਆ, ਕੋਈ ਉਹਦੇ ਕੋਲੇ ਸਰਕਾਰੀ ਜਗ੍ਹਾ ਨਹੀਂ, ਕੋਈ ਪੰਚਾਇਤੀ ਜਗ੍ਹਾ ਨਹੀਂ। ਪਟਵਾਰੀ ਨੇ ਰਿਪੋਰਟ ਕਰ ਦਿੱਤੀ ਕਿ ਜੀ ਇਹ ਤਾਂ ਸਰਕਾਰੀ ਜਗ੍ਹਾ ਦੇ ਪੰਚਾਇਤੀ ਲੈਂਡ ਦੇ ਉੱਤੇ ਕਬਜ਼ਾ ਹੈ ਹੀ ਕੋਈ ਨਹੀਂ। ਅਸੀਂ ਪਟਵਾਰੀ ਨਾਲ ਕੱਲ੍ਹ ਕਾਲ ਕੀਤੀ, ਉਹ ਕਹਿੰਦਾ ਜੀ ਮੇਰੀ ਤਾਂ ਰਿਪੋਰਟ ਹੀ ਹੈ ਨਹੀਂ।
ਫਿਰ ਕੀ ਇਸ ਦੇ ਸੰਬੰਧ ਵਿੱਚ ਕਿਸ ਨੂੰ ਕੰਪਲੇਂਟ ਕੀਤੀ ਹੈ?
ਅਸੀਂ ਕੰਪਲੇਂਟ ਕੀਤੀ, ਅਸੀਂ ਡੀਸੀ ਨੂੰ ਵੀ ਕਿਹਾ। ਕੱਲ੍ਹ ਰਾਜਾ ਵੜਿੰਗ ਸਾਹਿਬ ਆਏ ਸੀ, ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਸਾਰੇ ਆਰਓਜ਼ ਨਾਲ ਗੱਲ ਕੀਤੀ ਹੈ। ਆਰਓਜ਼ ਨੇ ਆਪਣੀ ਡਿਊਟੀ ਬਿਲਕੁਲ ਠੀਕ ਨਹੀਂ ਨਿਭਾਈ ਕਈਆਂ ਨੇ, ਮੈਂ ਨਹੀਂ ਕਹਿੰਦਾ ਸਾਰਿਆਂ ਨੇ। ਜਦੋਂ ਐਫੀਡੇਵਿਟ ਕਲੀਅਰ ਕੱਟ ਇਨਸਟਰਕਸ਼ਨ ਇਹਨੂੰ ਫੋਲੋ ਨਹੀਂ ਕਰ ਰਹੇ ਆਰਓਜ਼, ਹੋਰ ਕੀ ਕਰਨਗੇ? ਇਹ ਆਰਓ ਦੀ ਪਾਵਰ ਹੁੰਦੀ ਹੈ, ਜੇ ਬੀਡੀਪੀਓ ਨੇ ਰਿਪੋਰਟ ਕੀਤਾ ਫਿਰ ਉਹਦੀ ਕਿਉਂ ਨਹੀਂ ਵੈਰੀਫਿਕੇਸ਼ਨ ਕਰਾਉਂਦੇ? ਇੱਕ ਰਿਪੋਰਟ ਦੇ ਉੱਤੇ ਕਾਗਜ਼ ਰਿਜੈਕਟ ਕਰ ਦਿੱਤੇ ਕਿਉਂਕਿ ਇਹ ਕਰਨਾ ਚਾਹੁੰਦੇ ਸੀਗੇ।
ਸਰ, ਕੀ ਮਿਲੀ ਭਗਤ ਨਾਲ ਹੋ ਰਿਹਾ?
100% ਮਿਲੀ ਭਗਤ ਹੈ। ਹੋਰ ਕਿਤੇ ਕਿਸੇ ਅਫਸਰ ਦੀ ਕਿਤੇ ਜ਼ਰੂਰਤ ਹੈ ਕਿ ਉਹ ਗਲਤ ਕੰਮ ਕਰ ਜੇ? ਬੜੇ ਅਫਸਰਾਂ ਨੇ ਅਸੀਂ ਉਹਨਾਂ ਨੂੰ ਤਿਆਰੀ ਕਰ ਰਹੇ ਹਾਂ ਕੋਰਟ ਵਿੱਚ ਲੈ ਕੇ ਜਾਣ ਦੀ, ਉਹਨਾਂ ਸਾਰੇ ਅਫਸਰਾਂ ਨੂੰ ਕੋਰਟ 'ਚ ਲੈ ਕੇ ਜਾਵਾਂਗੇ।
ਸਰ, ਕਈ ਜਗ੍ਹਾ ਦੇ ਉੱਤੇ ਜਿਹੜੇ ਮਾਮਲੇ ਸਾਹਮਣੇ ਆਏ, ਜਿੱਦਾਂ ਖੰਨੇ ਦੇ ਵਿੱਚ ਘੁੰਗਰਾਲੀ ਪਿੰਡ ਦਾ, ਕਹਿੰਦੇ ਕਿ 10-10 ਜਿਹੜੇ ਰਿਜੈਕਸ਼ਨ ਕਰ ਦਿੱਤੀ ਜਿਹੜੇ ਨੋਮੀਨੇਸ਼ਨ ਸੀਗੀ, ਕਿ ਇੱਕ ਬੰਦੇ ਨੂੰ ਜੇਤੂ ਪਰਿਵਾਰ ਕਰਵਾ ਦਿੱਤਾ।
ਦੇਖੋ, ਇਹ ਬੜੀਆਂ ਥਾਵਾਂ ਤੇ ਹੋਇਆ, ਇਕੱਲਾ ਖੰਨੇ ਹੀ ਨਹੀਂ ਹੋਇਆ, ਸਾਰੇ ਪੰਜਾਬ 'ਚ ਇਹੋ ਜਿਹੀਆਂ ਗੱਲਾਂ ਹੋਈਆਂ ਨੇ, ਸਾਰੇ ਪੰਜਾਬ 'ਚ ਹੋ ਰਿਹਾ। ਸਾਡੇ ਬੜੇ ਐਸੇ ਪੰਚ, ਸਾਡੇ ਸੁਖਦੇਵ ਇੱਥੇ ਖੜਾ ਹੋਣਾ ਆ ਸਰਪੰਚ ਸਤਜੋਤ ਨਗਰ ਤੋਂ, ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਕੀਤਾ। ਉਹ ਮੋਹਨ ਸਿੰਘ ਸਰਪੰਚ, ਉਹਦੇ ਵਿੱਚ ਤਾਂ ਬੀਡੀਪੀਓ ਕਹਿੰਦਾ ਤੈਨੂੰ ਐਨਓਸੀ ਨਹੀਂ ਦੇਣੀ ਮੈਂ।
ਯਾਰ, what is this? ਮੈਂ ਤਾਂ ਹੈਰਾਨ ਹਾਂ ਕਿ ਇਹੋ ਜਿਹਾ ਵੀ ਕਦੇ, ਮੈਂ ਤਾਂ ਕਦੇ ਕੰਮ ਇਹੋ ਜਿਹਾ ਦੇਖਿਆ ਨਹੀਂ ਸੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਸਰਪੰਚੀ ਚੋਣਾਂ ਦੇ ਵਿੱਚ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਤੇ ਹਲੇ ਨਗਰ ਨਿਗਮ ਦੇ ਚੋਣ ਆਣੇ ਤੇ ਉਹਦੇ ਵਿੱਚ ਕਿਸ ਤਰ੍ਹਾਂ ਦੀ
ਨਹੀਂ, ਇਹ ਤਾਂ ਦੇਖੋ ਇਲੈਕਸ਼ਨ ਕਮਿਸ਼ਨ ਨੇ ਦੇਖਣਾ, ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ।
ਜੀ।
ਜੇ ਇਲੈਕਸ਼ਨ ਕਮਿਸ਼ਨ ਹੀ ਧੱਕਾ ਕਰਾਉਣਾ ਚਾਹੁੰਦਾ ਤਾਂ ਕਰਵਾ ਲਵੇ।
ਸਰ, ਬੀਤੇ ਦਿਨ ਇੱਕ ਗੋਲੀ ਦਾ ਚੱਲਣ ਦਾ ਵੀ ਮਾਮਲਾ ਜਿਹੜਾ ਸ਼ਨੀਵਾਰ ਨੂੰ ਸਾਹਮਣੇ ਸੀ ਜਲਾਲਾਬਾਦ ਦੇ ਵਿੱਚ ਸਰਪੰਚੀ ਚੋਣਾਂ ਦੇ ਦੌਰਾਨ ਆਇਆ।
ਦੇਖੋ, ਬਹੁਤ ਮਾੜੀ ਗੱਲ ਹੈ। ਮੈਂ ਪਾਰਟੀ ਲੈਵਲ ਤੋਂ ਉੱਪਰ ਕਹਿਣਾ, ਚਾਹੇ ਕਿਸੇ ਵੀ ਪਾਰਟੀ ਦਾ ਬੰਦਾ ਹੈ, ਤਾਂ ਇਨਸਾਨ ਆ ਨਾ। ਜਿਹੜਾ ਗੋਲੀ ਚਲਾਉਂਦਾ, ਜਿਹਦੇ ਤੇ ਚਲਾਉਂਦਾ, ਇਹੋ ਜਿਹੀਆਂ ਵਾਰਦਾਤਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਪੰਜਾਬ ਦੇ ਸਾਡੇ ਸਾਰੇ ਪੰਜਾਬੀ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੂੰਗਾ, ਇਲੈਕਸ਼ਨਾਂ ਹੋ ਜਾਣਗੀਆਂ, ਨਿਬੜ ਜਾਣਗੀਆਂ, ਤੁਸੀਂ ਆਪਣੇ ਪਰਿਵਾਰ ਕਿਉਂ ਖਰਾਬ ਕਰਦੇ ਹੋ? ਇਹ ਪੋਲੀਟੀਕਲ ਬੰਦਿਆਂ ਨੇ ਤਾਂ ਇਹੋ ਜਿਹਾ ਕੁਝ ਕਰਾ ਕੇ ਆਪ ਸੌਂ ਜਾਣਾ ਤੇ ਸਾਡੇ ਜਿਹੜੇ ਬੰਦੇ ਨੇ ਵਿਚਾਰੇ ਉਹ ਰੁਲਦੇ ਫਿਰਨਗੇ, ਚਾਹੇ ਉਹ ਹਸਪਤਾਲਾਂ 'ਚ ਪਏ ਹੋਣ, ਚਾਹੇ ਉਹ ਅਦਾਲਤਾਂ 'ਚ ਪਏ ਹੋਣ।
ਜਿਹੜੇ ਨਾਮਜ਼ਦਗੀ ਪੱਤਰ ਜਿਹੜੇ ਗਏ ਨੇ, ਕਿੰਨੇ ਉਹਨਾਂ ਦੇ ਵਿੱਚੋਂ ਜਿਹੜੀ ਹੈ ਜਿਨ੍ਹਾਂ ਦੀ ਰਿਜੈਕਸ਼ਨ ਹੋਈ ਹੈ, ਕੀ ਹੁਣ ਤੱਕ ਦੀ ਜਿਹੜੀ ਰਿਪੋਰਟ ਹੈ?
ਇਹ ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੀਆਂ ਕੱਲ੍ਹ ਦੀ ਸਾਡੀ ਸਕਰੂਟਨੀ ਰਿਪੋਰਟ ਸੀਗੀ, ਉਸ ਸੰਬੰਧੀ ਜਿਹੜੀ ਅਸੀਂ ਸਾਰੀ ਡਿਟੇਲ ਜਿਹੜੀ ਹੈ, ਕਿੰਨੇ ਆਪਣੇ ਐਕਸੈਪਟ ਹੋਏ ਆ, ਕਿੰਨੇ ਰਿਜੈਕਟ ਹੋਏ ਆ, ਉਹ ਅਸੀਂ ਜਿਹੜੇ ਸੰਬੰਧਿਤ ਸੀਓ ਦੇ ਉਹਨਾਂ ਦੇ ਦਫ਼ਤਰਾਂ 'ਚ ਲਗਵਾ ਦਿੱਤੀ ਹੈ। ਪਲੱਸ ਆਰਓਜ਼ ਨੂੰ ਵੀ ਕਹਿ ਦਿੱਤਾ, ਉਸ ਨਾਲ ਸੰਬੰਧਿਤ ਜਿਹੜੀ ਡਿਟੇਲ ਹੈ, ਜਿੰਨੇ ਵੀ ਆਪਣੇ ਕੈਂਡੀਡੇਟ ਨੇ ਉਹਨਾਂ ਨਾਲ ਸਾਂਝੀ ਕਰ ਦਿੱਤੀ ਜਾਵੇ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਮਿਸ ਇਨਫੋਰਮੇਸ਼ਨ ਜਾਂ ਕਿਸੇ ਤਰ੍ਹਾਂ ਦੀ ਕੋਈ ਲੈਕ ਆਫ ਇਨਫੋਰਮੇਸ਼ਨ ਉਹ ਨਾ ਰਹੇ। ਉਸ ਸੰਬੰਧੀ ਜਿਹੜੀ ਰਿਪੋਰਟ ਆ, ਅਸੀਂ ਮੀਡੀਆ ਨਾਲ ਵੀ ਸਾਂਝੀ ਕਰ ਦੇਵਾਂਗੇ।
ਪਰ ਸਰ, ਕੁਲਦੀਪ ਸਿੰਘ ਵੈਦ ਬਾਹਰ ਖੜੇ ਨੇ, ਕਾਂਗਰਸ ਦੇ ਆਗੂ ਨੇ, ਉਹ ਕਹਿੰਦੇ ਕਿ ਜਾਣਬੁੱਝ ਕੇ ਜਿਹੜੀ ਰਿਜੈਕਸ਼ਨਾਂ ਕੀਤੀਆਂ ਜਾ ਰਹੀਆਂ ਨੇ, ਕੀ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ, ਕਹਿੰਦੇ ਪਟਵਾਰੀ ਦੀਆਂ ਝੂਠੀਆਂ ਰਿਪੋਰਟਾਂ, ਕਹਿੰਦੇ ਪਟਵਾਰੀ ਮਨਾ ਕਰਦਾ ਪਿਆ ਵਾ।
ਦੇਖੋ ਜੀ, ਇਸ ਸੰਬੰਧੀ ਜਦੋਂ ਅਸੀਂ ਆਪਣੇ ਹਰ ਕਲਸਟਰ ਦੇ ਉੱਪਰ RO ARO ਲਗਾਏ ਨੇ, ਉਹ ਸਾਰੀ ਜ਼ਿੰਮੇਵਾਰੀ RO ARO ਦੀ ਹੈ, ਇੱਕ ਇੱਕ ਚੀਜ਼ ਚੰਗੀ ਤਰ੍ਹਾਂ ਚੈੱਕ ਕਰਨੀ। ਜਿਸ ਤਰ੍ਹਾਂ ਤੁਹਾਡੇ ਥਰੂ ਸਾਨੂੰ ਇਹ ਇਨਫੋਰਮੇਸ਼ਨ ਹੁਣ ਮਿਲੀ ਹੈ ਕਿ ਜਿਹੜੇ ਝੂਠੀਆਂ ਰਿਪੋਰਟਾਂ ਕੀਤੀਆਂ ਜਾ ਰਹੀਆਂ ਜਾਂ ਝੂਠੀਆਂ NOC ਦਿੱਤੀਆਂ ਜਾ ਰਹੀਆਂ ਜਾਂ ਕਿਸੇ ਤਰ੍ਹਾਂ ਦੀ ਕੋਈ ਰਿਪੋਰਟ ਹੈ, ਇਸ ਸੰਬੰਧੀ ਅਸੀਂ ਸਖਤ ਤੋਂ ਸਖਤ ਹਦਾਇਤ ਆਪਣੇ RO ਨੂੰ ਦਿੱਤੀ ਹੋਈ ਹੈ, ਜੋ ਵੀ ਔਨ ਮੈਰਿਟ ਹੈ ਉਹ ਕੀਤਾ ਜਾਏ। ਕਿਸੇ ਤਰ੍ਹਾਂ ਦੀ ਕੋਈ ਗਲਤ ਜਿਹੜੀ ਇਨਫੋਰਮੇਸ਼ਨ, ਕੋਈ ਡਿਟੇਲ ਹੈ, ਉਹ ਨਾ ਐਕਸੈਪਟ ਕੀਤੀ ਜਾਏ, ਨਾ ਉਸੇ ਬੇਸ 'ਤੇ ਕਿਸੇ ਦਾ ਕੋਈ ਰਿਜੈਕਟ ਕੀਤਾ ਜਾਏ।
ਸਰ, ਜੋ ਰਿਜੈਕਸ਼ਨ ਹੋਈ, ਬਾਹਰ ਖੜੇ ਨੇ ਉਮੀਦਵਾਰ ਵੀ ਖੜੇ ਨੇ ਜਿਨ੍ਹਾਂ ਦੇ ਰਿਜੈਕਟ ਕੀਤੀ, ਉਹ ਕਹਿੰਦੇ ਸਾਡਾ ਹੁਣ ਤੱਕ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਸੀ, ਕਹਿੰਦੇ ਨਾ ਅਸੀਂ ਕਦੇ ਚੁਣੇ ਗਏ, ਕਹਿੰਦੇ ਫਿਰ ਕਿਸ ਤਰ੍ਹਾਂ ਪੰਚਾਇਤੀ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਹਨੂੰ ਦੁਬਾਰਾ ਜਾਂਚਿਆ ਜਾਊਗਾ ਜਾਂ ਸਮਾਂ ਜਿਹੜਾ ਵਾ ਕਿਉਂਕਿ
ਦੇਖੋ ਜੀ, ਇਸ ਸੰਬੰਧੀ ਜਿਹੜੀ ਆ ਸਾਡੀ ਸਕਰੂਟਨੀ ਰਿਪੋਰਟ ਤਾਂ ਚਲੀ ਗਈ ਹੋਈ ਹੈ, ਬਟ ਫਿਰ ਵੀ ਮਤਲਬ ਕਿ ਅਸੀਂ ਸਾਡੇ ਜਿੰਨੇ ਵੀ ਕੰਟਰੋਲਿੰਗ ਅਫਸਰ ਲਾਏ ਨੇ, ਉਹਨਾਂ ਨਾਲ ਬਾਰ-ਬਾਰ ਰੋਜ਼ ਸਵੇਰੇ ਸ਼ਾਮ ਸਾਡੀ ਮੀਟਿੰਗ ਇਸ ਸੰਬੰਧੀ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ, ਸਾਰਾ ਸਮੂਥਫੁਲੀ ਹੋਣਾ ਚਾਹੀਦਾ।
ਹਾਂਜੀ।
ਫਿਰ ਵੀ ਜੇ ਕਿਸੇ ਨੂੰ ਲੱਗਦਾ ਕਿ ਮੇਰੀ ਕੋਈ ਰਿਪੋਰਟ ਦਾ ਮੇਰੇ ਕੋਲ ਉਹਦੇ ਬੇਸ ਦੇ ਵਿੱਚ ਮੈਨੂੰ ਰਿਜੈਕਟ ਕਰ ਦਿੱਤਾ ਗਿਆ ਜਾਂ ਮੇਰੀ ਦਰਖਾਸਤ ਨਹੀਂ ਸੁਣੀ ਗਈ, ਉਸ ਸੰਬੰਧੀ ਅਸੀਂ ਥੱਲੇ ਜਿਹੜਾ ਆਪਣਾ ਰੀਜ਼ਨ ਮੰਗਣ ਲਈ ਅਸੀਂ ਕੰਟਰੋਲਿੰਗ ਅਫਸਰਾਂ ਨੂੰ ਲੈਟਰਾਂ ਵੀ ਕਰ ਚੁੱਕੇ ਹਾਂ। ਜਵਾਬ ਦਾਵਾ ਜਿਹੜਾ ਵਿਦਇਨ 24 ਆਵਰਸ ਲੈ ਕੇ ਇਸ ਸੰਬੰਧੀ ਜਿਹੜੀ ਆ ਆਪਣਾ ਜਿੰਨੇ ਵੀ ਦਰਖਾਸਤ ਪਾਈ ਆ, ਉਸ ਨੂੰ ਜਾਣੂ ਕਰਵਾ ਦਿੱਤਾ ਜਾਵੇ।
ਸਰ, ਕਿੰਨੀਆਂ ਕੁ ਫਾਈਲਾਂ ਜਿਹੜੀਆਂ ਅਸੈਪਟ ਕੀਤੀਆਂ ਗਈਆਂ ਫਿਲਹਾਲ?
ਦੇਖੋ ਜੀ, ਸਾਡੀਆਂ ਟੋਟਲ ਫਾਈਲ ਸੀ ਜਿਹੜੀ ਡਿਟੇਲ ਹੈ, ਇਹ ਤੁਹਾਨੂੰ ਮੈਂ ਇਸ ਤੋਂ ਬਾਅਦ ਜਿਹੜੀ ਆਪਣੇ ਵੀਸੀ ਤੋਂ ਬਾਅਦ ਸਾਰੀ ਸਾਂਝੀ ਕਰ ਦੇਵਾਂਗਾ, ਉਹ ਤੁਸੀਂ ਆਪਣੇ ਮੀਡੀਆ ਦੇ ਨਾਲ ਸ਼ੇਅਰ ਕਰ ਸਕਦੇ ਹੋ।
ਜੀ।
ਉਹ ਕੀ ਕਾਰਨ ਹੈ?
ਦੇਖੋ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਵੀ ਜਿਹੜੇ ਸਾਡੇ ਰਿਟਰਨਿੰਗ ਅਫਸਰ ਜੀ, ਉਹਨਾਂ ਨੇ ਅੱਖੋਂ ਪਰੋਖੇ ਕੀਤਾ। ਅਮਰਿੰਦਰ ਸਿੰਘ ਮੋਨੂ ਸਾਡੇ ਨਿਊ ਰਾਜਗੁਰੂ ਨਗਰ ਤੋਂ ਕੈਂਡੀਡੇਟ ਨੇ। ਇਹਨਾਂ ਦੇ ਜਿਹੜੇ ਕਾਗਜ਼ ਹੈ, ਸਾਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਕਿ ਰੱਦ ਹੋ ਗਏ ਜਾਂ ਐਕਸੈਪਟ ਕਰ ਲਏ, ਕਿਉਂਕਿ ਜਿਹੜੀ ਰਿਪੋਰਟ ਇਹਨਾਂ ਨੇ ਲਿਸਟ ਲਾਈ ਹੈ, ਉਹਦੇ ਵਿੱਚ ਲਿਖਿਆ ਗਿਆ ਕਿ ਐਫੀਡੈਵਿਟ ਦੀ ਵੈਰੀਫਿਕੇਸ਼ਨ ਆਉਣ ਤੇ ਡਿਸਾਈਡ ਕੀਤਾ ਜਾਊਗਾ। ਇਹ ਕਿੱਥੋਂ ਦੀਆਂ ਇਨਸਟਰਕਸ਼ਨ ਨੇ? ਆਹ ਇਨਸਟਰਕਸ਼ਨ ਨੇ 29/9/2024 ਦੀਆਂ ਇਲੈਕਸ਼ਨ ਕਮਿਸ਼ਨ ਦੀਆਂ। ਇਹਦੇ ਵਿੱਚ ਬਿਲਕੁਲ ਕਲੀਅਰ ਲਿਖਿਆ ਹੋਇਆ ਹੈ ਕਿ in order to make the process of preparing affidavits pertaining to no dues regarding unauthorized occupation of property, it is decided, directed that the affidavits which are issued under the ਜਦੋਂ ਇਹਦੇ ਵਿੱਚ ਵੈਰੀਫਿਕੇਸ਼ਨ ਕਰਕੇ ਉਹਨਾਂ ਨੇ ਲਿਖਿਆ ਨੋਟਰੀ ਪਬਲਿਕ ਤੋਂ ਕਰਾ ਕੇ, ਫਿਰ ਦੁਬਾਰਾ ਵੈਰੀਫਿਕੇਸ਼ਨ ਕਰਾਉਣ ਦੀ ਕੀ ਲੋੜ ਹੈ? ਇਹ ਸਾਡੇ ਕਈ ਆਰਓਜ਼ ਨੇ ਐਫੀਡੇਵਿਟ ਨੂੰ ਵੀ ਵੈਰੀਫਿਕੇਸ਼ਨ ਕਰਾਉਣ ਲਈ ਭੇਜਤਾ, ਜਦ ਕਿ ਆ ਕਲੀਅਰ ਕੱਟ ਇਨਸਟਰਕਸ਼ਨਸ ਨੇ। ਇਹੋ ਜਿਹੇ ਮਸਲੇ ਮੈਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ, ਡੀਸੀ ਸਾਹਿਬ ਨੂੰ ਮਿਲਣ ਚੱਲੇ ਆ। ਮੈਡਮ ਪੂਨਮ ਜਿਹੜੇ ਸਾਡੇ ਐਸਡੀਐਮ ਵੈਸਟ ਨੇ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕੀਤੀ ਹੈ।
ਕਿੰਨੇ ਕੁ ਫਾਰਮ ਸਰ ਰੱਦ ਕਰ ਦਿੱਤੇ ਗਏ ਨੇ, ਕਿੰਨੇ?
ਦੇਖੋ, ਸਾਡੇ ਜਿਹੜੇ ਮੋਤਬਰ ਬੰਦੇ ਸੀਗੇ, ਉਹ ਤਾਂ ਉਹਨਾਂ ਦੇ ਕਾਫੀ ਰੱਦ ਕਰ ਦਿੱਤੇ। ਲਾਡੀ ਜੱਸੜ ਹੈ, ਉਹਦੇ 'ਚ ਲਿਖ ਦਿੱਤਾ, ਪਟਵਾਰੀ ਤੋਂ ਰਿਪੋਰਟ ਕਰਾ ਲਈ ਝੂਠੀ ਕਿ ਜੀ ਉਹਨੇ ਕੋਈ ਜਗ੍ਹਾ ਸਰਕਾਰੀ ਦੱਬੀ ਹੈ। ਬਿਲਕੁਲ ਹੀ ਨਹੀਂ ਕੋਈ ਸਰਕਾਰੀ ਜਗ੍ਹਾ ਦੱਬੀ ਹੋਈ। ਇਸੇ ਤਰ੍ਹਾਂ ਹੀ ਆਹ ਕੁਲਦੀਪ ਸਿੰਘ ਆ ਸਾਡਾ ਬਾਰਨਹਾੜਾ ਮੇਨ ਬੰਦਾ, ਉਹਦਾ ਐਨਓਸੀ ਓਰੀਜਨਲ ਦੇਤਾ ਇਹਨਾਂ ਨੇ, ਨੰਬਰ ਲੱਗਿਆ ਲਿਸਟਾਂ ਵਿੱਚ, ਬੀਡੀਪੀਓ ਨੇ ਰਿਪੋਰਟ ਕਰ ਦਿੱਤੀ ਝੂਠੀ, ਇਹ ਤਾਂ ਜੀ ਜਾਲੀ ਨੇ। ਅੱਛਾ, ਉਹ ਸਾਡਾ ਲਲਤੋਂ ਵਾਲਾ ਕੇਸ ਆ ਮੁੰਡਾ, ਉਹਦਾ ਉਹ ਮੁੰਡਾ ਫਰੈਸ਼ ਆ, ਕੋਈ ਉਹਦੇ ਕੋਲੇ ਸਰਕਾਰੀ ਜਗ੍ਹਾ ਨਹੀਂ, ਕੋਈ ਪੰਚਾਇਤੀ ਜਗ੍ਹਾ ਨਹੀਂ। ਪਟਵਾਰੀ ਨੇ ਰਿਪੋਰਟ ਕਰ ਦਿੱਤੀ ਕਿ ਜੀ ਇਹ ਤਾਂ ਸਰਕਾਰੀ ਜਗ੍ਹਾ ਦੇ, ਪੰਚਾਇਤੀ ਲੈਂਡ ਦੇ ਉੱਤੇ ਕਬਜ਼ਾ ਹੈ ਹੀ ਕੋਈ ਨਹੀਂ। ਅਸੀਂ ਪਟਵਾਰੀ ਨਾਲ ਕੱਲ੍ਹ ਕਾਲ ਕੀਤੀ, ਉਹ ਕਹਿੰਦਾ ਜੀ ਮੇਰੀ ਤਾਂ ਰਿਪੋਰਟ ਹੀ ਹੈ ਨਹੀਂ।
ਫਿਰ ਕੀ ਇਸ ਦੇ ਸੰਬੰਧ ਵਿੱਚ ਕਿਸ ਨੂੰ ਕੰਪਲੇਂਟ ਕੀਤੀ ਹੈ?
ਅਸੀਂ ਕੰਪਲੇਂਟ ਕੀਤੀ, ਅਸੀਂ ਡੀਸੀ ਨੂੰ ਵੀ ਕਿਹਾ। ਕੱਲ੍ਹ ਰਾਜਾ ਵੜਿੰਗ ਸਾਹਿਬ ਆਏ ਸੀ, ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਸਾਰੇ ਆਰਓਜ਼ ਨਾਲ ਗੱਲ ਕੀਤੀ ਹੈ। ਆਰਓਜ਼ ਨੇ ਆਪਣੀ ਡਿਊਟੀ ਬਿਲਕੁਲ ਠੀਕ ਨਹੀਂ ਨਿਭਾਈ ਕਈਆਂ ਨੇ, ਮੈਂ ਨਹੀਂ ਕਹਿੰਦਾ ਸਾਰਿਆਂ ਨੇ। ਜਦੋਂ ਐਫੀਡੇਵਿਟ ਕਲੀਅਰ ਕੱਟ ਇਨਸਟਰਕਸ਼ਨ ਇਹਨੂੰ ਫੋਲੋ ਨਹੀਂ ਕਰ ਰਹੇ ਆਰਓਜ਼, ਹੋਰ ਕੀ ਕਰਨਗੇ? ਇਹ ਆਰਓ ਦੀ ਪਾਵਰ ਹੁੰਦੀ ਹੈ, ਜੇ ਬੀਡੀਪੀਓ ਨੇ ਰਿਪੋਰਟ ਕੀਤਾ, ਫਿਰ ਉਹਦੀ ਕਿਉਂ ਨਹੀਂ ਵੈਰੀਫਿਕੇਸ਼ਨ ਕਰਾਉਂਦੇ? ਇੱਕ ਰਿਪੋਰਟ ਦੇ ਉੱਤੇ ਕਾਗਜ਼ ਰਿਜੈਕਟ ਕਰ ਦਿੱਤੇ, ਕਿਉਂਕਿ ਇਹ ਕਰਨਾ ਚਾਹੁੰਦੇ ਸੀਗੇ।
ਸਰ, ਕੀ ਮਿਲੀ ਭਗਤ ਨਾਲ ਹੋ ਰਿਹਾ?
100% ਮਿਲੀ ਭਗਤ ਹੈ। ਹੋਰ ਕਿਤੇ ਕਿਸੇ ਅਫਸਰ ਦੀ ਕਿਤੇ ਜੁਰਤ ਹੈ ਕਿ ਉਹ ਗਲਤ ਕੰਮ ਕਰ ਜੇ? ਬੜੇ ਅਫਸਰਾਂ ਨੇ ਅਸੀਂ ਉਹਨਾਂ ਨੂੰ ਤਿਆਰੀ ਕਰ ਰਹੇ ਹਾਂ ਕੋਰਟ ਵਿੱਚ ਲੈ ਕੇ ਜਾਣ ਦੀ, ਉਹਨਾਂ ਸਾਰੇ ਅਫਸਰਾਂ ਨੂੰ ਕੋਰਟ 'ਚ ਲੈ ਕੇ ਜਾਵਾਂਗੇ।
ਸਰ, ਕਈ ਜਗ੍ਹਾ ਦੇ ਉੱਤੇ ਜਿਹੜੇ ਮਾਮਲੇ ਸਾਹਮਣੇ ਆਏ, ਜਿੱਦਾਂ ਖੰਨੇ ਦੇ ਵਿੱਚ ਘੁੰਗਰਾਲੀ ਪਿੰਡ ਦਾ, ਕਹਿੰਦੇ ਕਿ 10-10 ਜਿਹੜੇ ਰਿਜੈਕਸ਼ਨ ਕਰ ਦਿੱਤੀ ਜਿਹੜੇ ਨੋਮੀਨੇਸ਼ਨ ਸੀਗੀ, ਕਿ ਇੱਕ ਬੰਦੇ ਨੂੰ ਜੇਤੂ ਪਰਿਵਾਰ ਕਰਵਾ ਦਿੱਤਾ।
ਦੇਖੋ, ਇਹ ਬੜੀਆਂ ਥਾਵਾਂ ਤੇ ਹੋਇਆ, ਇਕੱਲਾ ਖੰਨੇ ਹੀ ਨਹੀਂ ਹੋਇਆ, ਸਾਰੇ ਪੰਜਾਬ 'ਚ ਇਹੋ ਜਿਹੀਆਂ ਗੱਲਾਂ ਹੋਈਆਂ ਨੇ, ਸਾਰੇ ਪੰਜਾਬ 'ਚ ਹੋ ਰਿਹਾ। ਸਾਡੇ ਬੜੇ ਐਸੇ ਪੰਚ, ਸਾਡੇ ਸੁਖਦੇਵ ਇੱਥੇ ਖੜਾ ਹੋਣਾ ਆ ਸਰਪੰਚ ਸਤਜੋਤ ਨਗਰ ਤੋਂ, ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਕੀਤਾ।
ਉਹ ਮੋਹਨ ਸਿੰਘ ਸਰਪੰਚ ਆ, ਉਹਦੇ ਵਿੱਚ ਤਾਂ ਬੀਡੀਪੀਓ ਨੂੰ ਬੀਡੀਪੀਓ ਕਹਿੰਦਾ ਤੈਨੂੰ ਐਨਓਸੀ ਨਹੀਂ ਦੇਣੀ ਮੈਂ। ਯਾਰ, what is this? ਮੈਂ ਤਾਂ ਹੈਰਾਨ ਆ ਕਿ ਇਹੋ ਜਿਹਾ ਵੀ ਕਦੇ, ਮੈਂ ਤਾਂ ਕਦੇ ਕੰਮ ਇਹੋ ਜਿਹਾ ਦੇਖਿਆ ਨਹੀਂ ਸੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਸਰਪੰਚੀ ਚੋਣਾਂ ਦੇ ਵਿੱਚ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਤੇ ਹਲੇ ਨਗਰ ਨਿਗਮ ਦੇ ਚੋਣ ਆਣੇ ਤੇ ਉਹਦੇ ਵਿੱਚ ਕਿਸ ਤਰ੍ਹਾਂ ਦੀ
ਨਹੀਂ, ਇਹ ਤਾਂ ਦੇਖੋ ਇਲੈਕਸ਼ਨ ਕਮਿਸ਼ਨ ਨੇ ਦੇਖਣਾ, ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ।
ਜੀ।
ਜੇ ਇਲੈਕਸ਼ਨ ਕਮਿਸ਼ਨ ਹੀ ਧੱਕਾ ਕਰਾਉਣਾ ਚਾਹੁੰਦਾ ਤਾਂ ਕਰਵਾ ਲਵੇ।
ਸਰ, ਬੀਤੇ ਦਿਨ ਇੱਕ ਗੋਲੀ ਦਾ ਚੱਲਣ ਦਾ ਵੀ ਮਾਮਲਾ ਜਿਹੜਾ ਸ਼ਨੀਵਾਰ ਨੂੰ ਸਾਹਮਣੇ ਸੀ ਜਲਾਲਾਬਾਦ ਦੇ ਵਿੱਚ ਸਰਪੰਚੀ ਚੋਣਾਂ ਦੇ ਦੌਰਾਨ ਅਜਿਹਾ।
ਦੇਖੋ, ਬਹੁਤ ਮਾੜੀ ਗੱਲ ਹੈ। ਮੈਂ ਪਾਰਟੀ ਲੈਵਲ ਤੋਂ ਉੱਪਰ ਕਹਿਣਾ, ਚਾਹੇ ਕਿਸੇ ਵੀ ਪਾਰਟੀ ਦਾ ਬੰਦਾ ਹੈ, ਤਾਂ ਇਨਸਾਨ ਆ ਨਾ। ਜਿਹੜਾ ਗੋਲੀ ਚਲਾਉਂਦਾ, ਜਿਹਦੇ ਤੇ ਚਲਾਉਂਦਾ, ਇਹੋ ਜਿਹੀਆਂ ਵਾਰਦਾਤਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਪੰਜਾਬ ਦੇ ਸਾਡੇ ਸਾਰੇ ਪੰਜਾਬੀ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੂੰਗਾ, ਇਲੈਕਸ਼ਨਾਂ ਹੋ ਜਾਣਗੀਆਂ, ਨਿਬੜ ਜਾ, ਤੁਸੀਂ ਆਪਣੇ ਪਰਿਵਾਰ ਕਿਉਂ ਖਰਾਬ ਕਰਦੇ ਹੋ? ਇਹ ਪੋਲੀਟੀਕਲ ਬੰਦਿਆਂ ਨੇ ਤਾਂ ਇਹੋ ਜਿਹਾ ਕੁਝ ਕਰਾ ਕੇ ਆਪ ਸੌਂ ਜਾਣਾ ਤੇ ਸਾਡੇ ਜਿਹੜੇ ਬੰਦੇ ਨੇ ਵਿਚਾਰੇ ਉਹ ਰੁਲਦੇ ਫਿਰਨਗੇ, ਚਾਹੇ ਉਹ ਹਸਪਤਾਲਾਂ 'ਚ ਪਏ ਹੋਣ, ਚਾਹੇ ਉਹ ਅਦਾਲਤਾਂ 'ਚ ਪਏ ਹੋਣ।
ਜਿਹੜੇ ਨਾਮਜ਼ਦਗੀ ਪੱਤਰ ਜਿਹੜੇ ਭਰੇ ਗਏ ਨੇ, ਕਿੰਨੇ ਉਹਨਾਂ ਦੇ ਵਿੱਚੋਂ ਜਿਹੜੀ ਹੈ ਜਿਨ੍ਹਾਂ ਦੀ ਰਿਜੈਕਸ਼ਨ ਹੋਈ ਹੈ, ਕੀ ਹੁਣ ਤੱਕ ਦੀ ਜਿਹੜੀ ਰਿਪੋਰਟ ਹੈ?
ਇਹ ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੀਆਂ ਕੱਲ੍ਹ ਦੀ ਸਾਡੀ ਸਕਰੂਟਨੀ ਰਿਪੋਰਟ ਸੀਗੀ, ਉਸ ਸੰਬੰਧੀ ਜਿਹੜੀ ਅਸੀਂ ਸਾਰੀ ਡਿਟੇਲ ਜਿਹੜੀ ਹੈ, ਕਿੰਨੇ ਆਪਣੇ ਐਕਸੈਪਟ ਹੋਏ ਆ, ਕਿੰਨੇ ਰਿਜੈਕਟ ਹੋਏ ਆ, ਉਹ ਅਸੀਂ ਜਿਹੜੇ ਸੰਬੰਧਿਤ ਸੀਓ ਦੇ ਉਹਨਾਂ ਦਫ਼ਤਰਾਂ 'ਚ ਵੀ ਲਗਵਾ ਦਿੱਤੀ ਹੈ। ਪਲੱਸ ਆਰਓਜ਼ ਨੂੰ ਵੀ ਕਹਿ ਦਿੱਤਾ, ਉਸ ਨਾਲ ਸੰਬੰਧਿਤ ਜਿਹੜੀ ਡਿਟੇਲ ਹੈ, ਜਿੰਨੇ ਵੀ ਆਪਣੇ ਕੈਂਡੀਡੇਟ ਨੇ ਉਹਨਾਂ ਨਾਲ ਸਾਂਝੀ ਕਰ ਦਿੱਤੀ ਜਾਵੇ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਮਿਸ ਇਨਫੋਰਮੇਸ਼ਨ ਜਾਂ ਕਿਸੇ ਤਰ੍ਹਾਂ ਦੀ ਕੋਈ ਲੈਕ ਆਫ ਇਨਫੋਰਮੇਸ਼ਨ ਉਹ ਨਾ ਰਹੇ। ਉਸ ਸੰਬੰਧੀ ਜਿਹੜੀ ਰਿਪੋਰਟ ਆ, ਅਸੀਂ ਮੀਡੀਆ ਨਾਲ ਵੀ ਸਾਂਝੀ ਕਰ ਦੇਵਾਂਗੇ।
ਪਰ ਸਰ, ਕੁਲਦੀਪ ਸਿੰਘ ਵੈਦ ਬਾਹਰ ਖੜੇ ਨੇ, ਕਾਂਗਰਸ ਦੇ ਆਗੂ ਨੇ, ਉਹ ਕਹਿੰਦੇ ਕਿ ਜਾਣਬੁੱਝ ਕੇ ਜਿਹੜੀ ਰਿਜੈਕਸ਼ਨਾਂ ਕੀਤੀਆਂ ਜਾ ਰਹੀਆਂ ਨੇ, ਕੀ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ, ਕਹਿੰਦੇ ਪਟਵਾਰੀ ਦੀਆਂ ਝੂਠੀਆਂ ਰਿਪੋਰਟਾਂ, ਕਹਿੰਦੇ ਪਟਵਾਰੀ ਮਨਾ ਕਰਦਾ ਪਿਆ ਵਾ।
ਦੇਖੋ ਜੀ, ਇਸ ਸੰਬੰਧੀ ਜਦੋਂ ਅਸੀਂ ਆਪਣੇ ਹਰ ਕਲਸਟਰ ਦੇ ਉੱਪਰ RO ARO ਲਗਾਏ ਨੇ, ਉਹ ਸਾਰੀ ਜ਼ਿੰਮੇਵਾਰੀ RO ARO ਦੀ ਹੈ, ਇੱਕ ਇੱਕ ਚੀਜ਼ ਚੰਗੀ ਤਰ੍ਹਾਂ ਚੈੱਕ ਕਰਨੀ। ਜਿਸ ਤਰ੍ਹਾਂ ਤੁਹਾਡੇ ਥਰੂ ਸਾਨੂੰ ਇਹ ਇਨਫੋਰਮੇਸ਼ਨ ਹੁਣ ਮਿਲੀ ਹੈ ਕਿ ਜਿਹੜੇ ਝੂਠੀਆਂ ਰਿਪੋਰਟਾਂ ਕੀਤੀਆਂ ਜਾ ਰਹੀਆਂ ਜਾਂ ਝੂਠੀਆਂ NOC ਦਿੱਤੀਆਂ ਜਾ ਰਹੀਆਂ ਜਾਂ ਕਿਸੇ ਤਰ੍ਹਾਂ ਦੀ ਕੋਈ ਰਿਪੋਰਟ ਹੈ, ਇਸ ਸੰਬੰਧੀ ਅਸੀਂ ਸਖਤ ਤੋਂ ਸਖਤ ਹਦਾਇਤ ਆਪਣੇ RO ਨੂੰ ਦਿੱਤੀ ਹੋਈ ਹੈ, ਜੋ ਵੀ ਔਨ ਮੈਰਿਟ ਹੈ ਉਹ ਕੀਤਾ ਜਾਏ। ਕਿਸੇ ਤਰ੍ਹਾਂ ਦੀ ਕੋਈ ਗਲਤ ਜਿਹੜੀ ਇਨਫੋਰਮੇਸ਼ਨ, ਕੋਈ ਡਿਟੇਲ ਹੈ, ਉਹ ਨਾ ਐਕਸੈਪਟ ਕੀਤੀ ਜਾਏ, ਨਾ ਉਸੇ ਬੇਸ 'ਤੇ ਕਿਸੇ ਦਾ ਕੋਈ ਰਿਜੈਕਟ ਕੀਤਾ ਜਾਏ।
ਸਰ, ਜੋ ਰਿਜੈਕਸ਼ਨ ਹੋਈ, ਬਾਹਰ ਖੜੇ ਨੇ ਉਮੀਦਵਾਰ ਵੀ ਖੜੇ ਨੇ ਜਿਨ੍ਹਾਂ ਦੇ ਰਿਜੈਕਟ ਕੀਤੀ, ਉਹ ਕਹਿੰਦੇ ਸਾਡਾ ਹੁਣ ਤੱਕ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਸੀ, ਕਹਿੰਦੇ ਨਾ ਅਸੀਂ ਕਦੇ ਚੁਣੇ ਗਏ, ਕਹਿੰਦੇ ਫਿਰ ਕਿਸ ਤਰ੍ਹਾਂ ਪੰਚਾਇਤੀ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਹਨੂੰ ਦੁਬਾਰਾ ਜਾਂਚਿਆ ਜਾਊਗਾ ਜਾਂ ਸਮਾਂ ਜਿਹੜਾ ਵਾ ਕਿਉਂਕਿ
ਦੇਖੋ ਜੀ, ਇਸ ਸੰਬੰਧੀ ਜਿਹੜੀ ਆ ਸਾਡੀ ਸਕਰੂਟਨੀ ਰਿਪੋਰਟ ਤਾਂ ਚਲੀ ਗਈ ਹੋਈ ਹੈ, ਬਟ ਫਿਰ ਵੀ ਮਤਲਬ ਕਿ ਅਸੀਂ ਸਾਡੇ ਜਿੰਨੇ ਵੀ ਕੰਟਰੋਲਿੰਗ ਅਫਸਰ ਲਾਏ ਨੇ, ਉਹਨਾਂ ਨਾਲ ਬਾਰ-ਬਾਰ ਰੋਜ਼ ਸਵੇਰੇ ਸ਼ਾਮ ਸਾਡੀ ਮੀਟਿੰਗ ਇਸ ਸੰਬੰਧੀ ਕੀਤੀ ਜਾ ਰਹੀ ਹੈ, ਤਾਂ ਕਿ ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ, ਸਾਰਾ ਸਮੂਥਫੁਲੀ ਹੋਣਾ ਚਾਹੀਦਾ।
ਹਾਂਜੀ।
ਫਿਰ ਵੀ ਜੇ ਕਿਸੇ ਨੂੰ ਲੱਗਦਾ ਕਿ ਮੇਰੀ ਕੋਈ ਰਿਪੋਰਟ ਦਾ ਮੇਰੇ ਕੋਲ